ਦੇਖੋ, ਮੇਰਾ ਆਪਣਾ ਘਰ ਹੈ, ਮੇਰਾ ਆਪਣਾ ਬੂਥ ਹੈ ਤੇ ਅੱਜ ਜਿਹੜੀ ਵੋਟ ਪਾਉਣਾ ਹੈ, ਮੇਰਾ ਸੁਭਾਅ ਇੱਥੇ ਇਲਾਕੇ 'ਚ ਮੈਂ ਸਭ ਦਾ ਧੰਨਵਾਦ ਕਰਦਾ ਕਿਉਂਕਿ ਬੜਾ ਅੱਛਾ ਰਿਸਪਾਂਸ ਮਿਲ ਰਿਹਾ ਹੈਗਾ, ਸਾਰੇ ਬਹੁਤ ਅੱਛਾ ਲੱਗ ਰਿਹਾ ਹੈਗਾ। ਔਰ ਵੋਟ ਪਾਉਣ ਦਾ ਅੱਜ ਜਿਹੜਾ ਨਾ ਥੋੜ੍ਹਾ ਜਿਹਾ ਕਹਿੰਦੇ ਆ ਹਿੰਮਤ ਐਕਸਟਰਾ ਹੋ ਰਹੀ ਹੈ ਕਿ ਕਿਉਂਕਿ ਆਪ ਹੀ ਕੈਂਡੀਡੇਟ ਹਾਂ ਤੇ ਆਪ ਹੀ ਕੈਂਡੀਡੇਟ ਦੇ ਹੋਣ ਦੇ ਨਾਤੇ ਆਪ ਵੋਟ ਪਾਉਣਾ, ਆਪਣੇ ਬੂਥ ਵਿੱਚ ਪਾਉਣਾ। ਮੈਂ ਤਾਂ ਉਹ ਈਸ਼ਵਰ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਇੰਨਾ ਮੈਨੂੰ ਇੱਥੇ ਤੱਕ ਪਹੁੰਚਾਇਆ ਹੈਗਾ।
ਜੋ ਲੁਧਿਆਣਾ ਦੇ ਲੋਕਾਂ ਵੱਲੋਂ ਸਰਦਾਰ ਪਰਉਪਕਾਰ ਸਿੰਘ ਘੁੰਮਣ ਨੂੰ ਸਪੋਰਟ ਮਿਲੀ ਆ, ਮੈਂ ਸਮਝਦਾ ਪਹਿਲੀ ਵਾਰ ਆ ਕਿ ਇੱਕ ਐਸਾ ਕੈਂਡੀਡੇਟ ਜਿਹਨੂੰ ਕਿ ਵਿਰੋਧੀ ਵੀ ਕਹਿ ਰਿਹਾ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹਾ ਕੈਂਡੀਡੇਟ ਦਿੱਤਾ ਜਿਹੜਾ ਕਿ ਬੇਦਾਗ ਮਜ਼ਲੂਮਾਂ ਦੀ ਰੱਖਿਆ ਕਰਨ ਵਾਲਾ, ਜੋ ਜੇ ਕੱਲ ਆਸ਼ੂ ਦੀ ਜ਼ਮਾਨਤ ਕਰਾਉਣ ਵਾਲੇ ਵੀ ਹੈ, ਦਿਲਰੋਜ਼ ਦਾ ਕੇਸ ਲੜ ਕੇ ਉਸ ਦੀ ਮਾਂ ਨੂੰ ਰਾਹਤ ਦੇਣ ਵਾਸਤੇ ਉਹਨੂੰ ਫਾਂਸੀ ਦਾ ਆਰਡਰ ਕਰਾਏ, ਇਹ ਬਹੁਤ ਵੱਡੀ ਗੱਲ ਆ। ਚਾਵਲਾ ਜੀ, ਚਾਵਲਾ ਜੀ।
ਘੁੰਮਣ ਸਾਹਿਬ, ਕਿਸ ਤਰੀਕੇ ਦੀ ਪੋਜੀਸ਼ਨ ਦੇਖ
ਮੇਰੀ ਗੱਲ ਪੂਰੀ ਸੁਣ ਲਓ। ਜਿਹੜਾ ਮੈਂ ਤਾਂ ਧੰਨਵਾਦ ਕਰਦਾ ਸਾਰੇ। ਸਰ, ਮੈਂ ਕਿੱਦਾਂ ਦੇਖਾਂ?
ਸਾਹਮਣੇ ਵੇਖੋ ਜੀ, ਸਾਹਮਣੇ।
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਮੇਰੀ ਬੇਨਤੀ ਹੈ, ਮੈਂ ਰਾਵਣ ਨਹੀਂ ਹੈਗਾ, ਮੇਰੇ ਬਾਰਾਂ ਮੂੰਹ ਨਹੀਂ ਹੈਗੇ, ਦਸ ਮੂੰਹ ਨਹੀਂ ਹੈਗੇ ਸੱਚ।
ਹਾਂਜੀ ਹਾਂ,
ਮੈਂ ਤਾਂ ਮੈਂ ਤਾਂ ਇਨਸਾਨ ਆ ਛੋਟਾ ਜਿਹਾ, ਮੈਂ ਤਾਂ ਇੱਕ ਆਮ ਆਦਮੀ ਹੈਗਾ, ਮੈਂ ਤਾਂ ਲਾਇਰ ਆ। ਸੋ ਮੇਰੀ ਜਿਹੜੀ ਬੇਨਤੀ ਹੈਗੀ,
ਜੀ ਜੀ ਜੀ
ਪਹਿਲੇ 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 ਇੱਕ ਪਹਿਲੇ ਇੱਕ ਹਾਂ ਨਹੀਂ, ਪਹਿਲੇ ਨਾ ਪੇਸ਼ੈਂਟ ਨੂੰ ਕੱਢ ਲਿਆ ਆਪਾਂ, ਪੇਸ਼ੈਂਟ ਪੇਸ਼ੈਂਟ ਹੈ ਪਿੱਛੇ ਪਹਿਲੇ, ਪਲੀਜ਼ ਆਪਾਂ।
ਇੱਧਰ ਆ ਜਾਓ ਯਾਰ। ਘੁੰਮਣ ਸਾਹਿਬ, ਮੁਕਾਬਲਾ ਕਿੱਥੇ ਕੁ ਦੇਖਦੇ ਹੋ?
ਦੇਖ ਰਹੇ ਹੋ, ਕੀ ਪੋਜੀਸ਼ਨ ਹੈਗੀ ਆ?
ਕਿਉਂਕਿ ਵਾਹ ਸਾਰੇ ਲਾ ਰਹੇ, ਜ਼ੋਰ ਬੜਾ ਲੱਗ ਰਿਹਾ ਸੀਟ ਤੇ, ਵਕਾਰੀ ਸੀਟ ਹੈ।
ਦੇਖੋ, ਵਕਾਰੀ ਸੀਟ ਹੈਗੀ ਆ ਠੱਗਾਂ ਵਾਸਤੇ, ਸਾਡੇ ਵਾਸਤੇ ਨਾ ਸਾਡਾ ਤਾਂ ਸਹਿਯੋਗ ਆ, ਸਾਡਾ ਪਰਿਵਾਰ ਆ।
ਮਾਈਕ ਥੱਲੇ ਕਰੋ।
ਪਰਿਵਾਰ ਦੇ ਵਿੱਚ ਨਾ ਜਿਹੜਾ ਹੁੰਦਾ ਵਾ ਉਹ ਸਹਿਯੋਗ ਜਦੋਂ ਆਪ ਮਿਲਦਾ, ਉਹ ਵਕਾਰ ਨਹੀਂ ਬਣਾਈਦਾ ਹੁੰਦਾ। ਵਕਾਰ ਤਾਂ ਨਹੀਂ ਬਣਾਈਦਾ, ਇਹ ਲੋਕਾਂ ਨੇ ਕੱਲ੍ਹ ਚਿੱਟਾ ਵੰਡਿਆ, ਇਹ ਲੋਕਾਂ ਨੇ ਕੱਲ੍ਹ ਨਾਰਕੋਟਿਕ ਸਾਰੇ ਵੰਡੇ, ਇਹਨਾਂ ਨੇ ਪੈਸਾ ਵੰਡਿਆ, ਇਹਨਾਂ ਨੇ ਸੂਟ ਵੰਡ ਲਏ, ਇਹਨਾਂ ਨੇ ਉਹ ਕਹਿੰਦੇ ਆ ਬੈਗ ਵੰਡ ਲਏ, ਇਹਨਾਂ ਨੇ ਪਤਾ ਨਹੀਂ ਕਿਆ ਕਿਆ ਵੰਡਤਾ ਇਹਨਾਂ, ਸਭ ਕੁਝ ਵੰਡਤਾ ਇਹਨਾਂ ਨੇ। ਜਿਹੜੇ ਕਹਿੰਦੇ ਸੀਗੇ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵੰਡਦੇ ਫਿਰਦੇ ਆ। ਸੋ ਮੇਰੀ ਬੇਨਤੀ ਹੈ, ਸਾਡੇ ਵਾਸਤੇ ਵਕਾਰ ਨਹੀਂ, ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ, ਇਹ ਲੋਕ ਲੜਾਈ ਹੈ।
ਘੁੰਮਣ ਸਾਹਿਬ, ਜਿਹੜੀਆਂ ਜਿਹੜੀਆਂ ਕੱਲ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਦੇ ਉੱਪਰ ਕੀ ਪ੍ਰਤੀਕਰਮ ਆ ਤੁਹਾਡਾ?
ਅਸੀਂ ਹਾਂਜੀ, ਕਿਹੜੀਆਂ ਤਸਵੀਰਾਂ ਹੋਈਆਂ?
ਮਜੀਠ ਬਿਕਰਮ ਮਜੀਠੀਆ ਦੇ ਪੇਜ ਦੇ ਉੱਪਰ ਜਿਹੜੀਆਂ ਤਸਵੀਰਾਂ ਦਾ ਵਾਇਰਲ ਹੋ ਜਾਣਾ।
ਦੇਖੋ, ਗੱਲ ਇਦਾਂ, ਰਵਜੋਤ ਜਿਹੜਾ ਉਹ ਤਾਂ ਕਿਰਦਾਰ ਦਿਖਾਉਂਦਾ ਆਮ ਆਦਮੀ ਪਾਰਟੀ ਦਾ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਿਰਦਾਰ ਵਾਲੇ ਨੇ। ਸੋ ਜਿਹੜਾ ਕਿਰਦਾਰ ਹੈਗਾ ਵਾ, ਮਜੀਠੀਆ ਸਾਹਿਬ ਨੇ ਕਿਰਦਾਰ ਦਿਖਾਇਆ ਹੈਗਾ ਵਾ, ਉਹ ਗਲਤ ਹੈਗਾ ਤੇ ਸਾਬਤ ਕਰ ਦੇਣ, ਜੇ ਠੀਕ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਕਿਰਦਾਰ ਹੀ ਇਦਾਂ ਦਾ, ਮੈਂ ਉਹਦੇ ਬਾਰੇ ਕੀ ਕਰਾਂ।
ਘੁੰਮਣ ਸਰ, ਹਰ ਵਾਰੀ ਜਿਹੜਾ
ਉਹ ਜਾ ਕੇ ਕਚਹਿਰੀ ਦੇ ਵਿੱਚ ਕੇਸ ਲੜੇ ਨੇ। ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਕਿੰਨਾ ਕੁ ਲੱਗਦਾ ਇਹ ਕੇਸ ਤੁਹਾਡੇ ਪੱਖ 'ਚ ਉਤਰੇਗਾ?
ਸੌ ਫੀਸਦੀ ਕੇਸ ਸਾਰੇ ਜਿੱਤੇ ਹੀ ਨੇ ਆਪਾਂ।
ਹੂੰ
ਜੇ ਉਹ ਕੇਸ ਜਿੱਤੇ ਆ ਤੇ ਵਾਹਿਗੁਰੂ ਰੱਬ
ਇਹ ਵੀ ਜਿੱਤਾਂਗੇ, ਜਿੱਤਾਂਗੇ
ਲੇਕਿਨ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ akali dal
ਈਸ਼ਵਰ ਆ ਵੀ ਕਿਆ
ਸ਼ੋਰ।
ਕਿਤੇ ਲੜਾਈ ਦੇ ਵਿੱਚ ਨਹੀਂ ਹੈ, ਤੁਸੀਂ ਉਹਦੀ ਵੀ ਖਿਲਾਫਤ ਕੀਤੀ ਸੀ ਕੱਲ।
ਕਿਹੜੀ
ਜਿਹੜੀ ਖਬਰਾਂ ਦੇ ਵਿੱਚ ਆ ਰਿਹਾ ਕਿ akali dal ਲੜਾਈ ਦੇ ਵਿੱਚ ਨਹੀਂ ਹੈ।
ਉਹ ਪੇਡ ਨਿਊਜ਼ ਸੀ। ਮੈਂ ਇੱਕ ਠਹਿਰ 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 ਮੈਨੂੰ ਜਵਾਬ ਦੇਣਾ ਦਿਓ ਜੀ।
ਉਹ ਪੇਡ ਨਿਊਜ਼
ਉਹ ਮੈਂ ਰਿਕਾਰਡਿੰਗ ਦਿਖਾਤੀ, ਉਸੇ ਮੀਡੀਆ ਦਾ ਬੰਦਾ ਕਹਿ ਰਿਹਾ ਜੀ ਇਹਨਾਂ ਨੇ ਦਸ ਲੱਖ ਰੁਪਇਆ ਕੇ ਪਤਾ ਨਹੀਂ ਕਿੰਨੇ ਲੱਖ ਰੁਪਇਆ ਲੈ ਕੇ ਖਬਰ ਛਾਪੀ ਹੈ। ਜੇ ਮੀਡੀਆ ਵਿਕਾਊ ਹੋ ਗਿਆ ਤਾਂ ਡੈਮੋਕ੍ਰੇਸੀ ਕਿੱਥੇ ਗਈ? ਸਭ ਤੋਂ ਸਟਰੋਂਗੈਸਟ ਪਿਲਰ ਕੌਣ ਹੈ ਡੈਮੋਕ੍ਰੇਸੀ ਦਾ? ਮੀਡੀਆ। ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਮੈਂ ਤੁਹਾਨੂੰ ਕੋਲ ਦੁਬਾਰਾ ਸੁਣਾ ਸਕਦਾ, ਵੈਸੇ ਤਾਂ ਮੈਂ ਉਦੋਂ ਸੁਣਾਤੀ ਸੀ, ਮੇਰੇ ਪੇਜ ਤੇ ਪਈ ਹੋਈ ਹੈ। ਇੱਕ ਪ੍ਰੈਸ ਰਿਪੋਰਟਰ ਕਹਿ ਰਿਹਾ ਕਿ ਆਹ ਫਲਾਣਾ ਜਿਹੜੀ ਲਾਈ ਹੈਗੀ ਹੈ, ਉਹਨੇ ਪੈਸੇ ਲੈ ਕੇ ਲਾਈ ਹੈਗੀ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਬਾਕੀ ਜਿਹੜਾ ਦੋ ਮੀਡੀਆ ਸੀਗੀਆਂ, ਉਹਨਾਂ ਦੇ ਐਫ ਆਰ ਰਜਿਸਟਰ ਕਰਾਤੀ ਕਿਉਂਕਿ ਝੂਠੀਆਂ ਸੀਗੀਆਂ। ਹੁਣ ਇਹ 'ਚ ਕਰਾਉਣ ਵਾਲਾ ਕੌਣ ਹੈ? ਇਹਨੂੰ ਮੈਨੀਪੂਲੇਟ ਕਰਨ ਵਾਲਾ ਕੌਣ ਹੈ? ਸੰਜੀਵ ਅਰੋੜੇ ਦਾ ਆਪਣਾ ਪੀਏ, ਆਪਣਾ ਅਕਾਊਂਟੈਂਟ, ਉਹੀ ਆਪਣੀ ਕੰਪਨੀ ਚਲਾਉਂਦਾ, ਉਹੀ ਵਾਲੇ ਨੈਗੇਟਿਵ ਜਿਹੜੇ ਹੈਗੇ ਆ ਭੇਜੀ ਜਾਂਦਾ ਹੈਗਾ, ਜੋ ਵੀ ਇਹਨੂੰ ਕਹਿੰਦੇ ਹੈਗੇ ਖਬਰਾਂ ਜੀਆਂ। ਸੋ ਇਹਨਾਂ ਵਾਸਤੇ ਮੈਨੂੰ ਕੋਈ ਫਰਕ ਫਰਕ ਨਹੀਂ ਪੈਂਦਾ ਹੈਗਾ। ਇਹ ਝੂਠ ਦਾ ਪੁਲੰਦਾ ਹੈਗਾ।
ਘੁੰਮਣ ਸਾਹਿਬ, ਘੁੰਮਣ ਸਾਹਿਬ, ਇਹ ਚੋਣਾਂ ਨੂੰ ਭਾਰਤ ਭੂਸ਼ਣ ਆਸ਼ੂ ਵਰਸਸ ਸੰਜੀਵ ਅਰੋੜਾ ਬਣਾ ਕੇ ਦੇਖਿਆ ਜਾ ਰਿਹਾ।
ਇਹ ਤਾਂ ਦੋਨੋਂ ਇਕੱਠੇ ਰਲੇ ਹੋਏ ਆ, ਜੋ ਮਰਜ਼ੀ ਬਣਾਈ ਜਾਣ, ਇਹ ਤਾਂ ਗੱਲ ਜੋ ਮਰਜ਼ੀ ਕਰੀ ਜਾਣ। ਲੜਾਈ ਤਾਂ ਜਿਹੜੀ ਹੈਗੀ ਇਹਨਾਂ ਦੋਨਾਂ ਦੀ ਹੈ, ਚੌਥੇ ਤੇ ਤੀਜੇ ਨੰਬਰ ਵਾਲੀ। ਸੋ ਮੈਂ ਇਹਨਾਂ ਵਾਸਤੇ ਨਹੀਂ ਕਹਿੰਦਾ, ਮੈਂ ਤਾਂ ਰੱਬ ਵਾਲੀ ਗੱਲ ਕਰਦਾ ਕਿ ਵੋਟਾਂ ਪਾਉਣ ਚੱਲੀਏ ਆਪਾਂ। ਮੇਰੀ ਬੇਨਤੀ
ਗਿਆਰਾਂ
ਘੁੰਮਣ ਸਾਹਿਬ, ਇੱਕ ਇੱਕ
ਬਿਲਕੁਲ ਕੋ
ਬੁਖਲਾਹਟ ਚ ਆ ਚੁੱਕੇ ਆ।
ਹਾਂਜੀ।
ਇੱਕ ਸਵਾਲ ਹੋਰ, ਜਿਹੜੀ ਕੱਲ ਇੱਥੇ ਘਟਨਾ ਵਾਪਰੀ ਆ, ਆਸ਼ੂ ਜੀ ਤੇ ਅ, ਪੁਲਿਸ ਵਰਸਸ ਹੋਏ ਨੇ,
ਉਹ ਜੀ ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰਦਾ। ਇਹ ਆਸ਼ੂ ਜੀ ਯਾਰ ਪੁਲਿਸ ਨਹੀਂ ਹੈਗੀ, ਇਹ ਸਾਰੀ ਮੈਨੀਪੂਲੇਸ਼ਨ ਹੈ। ਇਹ ਸਿਰਫ ਸਿੰਪਥੀ ਵੋਟ ਗੇਨ ਕਰਨ ਵਾਸਤੇ ਕੰਮ ਹੋ ਰਿਹਾ। ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਰੇ ਦੇ ਸਾਰੇ ਕੰਮ ਜਿਹੜੇ ਸਕ੍ਰਿਪਟਡ ਹੈ, ਇਹ ਸਾਰਾ ਸਕ੍ਰਿਪਟਡ ਆ। ਸੋ ਇਹਦੇ ਬਾਰੇ ਮੇਰੀ ਜਿਹੜੀ ਹੈ ਸੌਰੀ, ਮੈਂ ਹੱਥ ਜੋੜ ਕੇ ਬੇਨਤੀ ਲਾਨਾ, ਮੈਂ ਇਹਦੇ ਬਾਰੇ ਗੱਲ ਨਹੀਂ ਕਰਨੀ।
ਠੀਕ ਹੈ ਘੁੰਮਣ ਸਰ, ਅਸੀਂ ਗੱਲਬਾਤ ਕਰਦੇ ਹਾਂ।
ਤਾਂ ਇਸ ਵਾਰ।
ਐਜ਼ ਸਿਰਫ ਤੁਸੀਂ ਵੋਟਰ ਆਂਦੇ ਸੀ, ਅੱਜ ਤੁਸੀਂ ਕੈਂਡੀਡੇਟ ਦੇ ਰੂਪ 'ਚ ਆਏ ਹੋ। ਅੱਜ ਤੋਂ ਹਮੇਸ਼ਾ ਤੁਸੀਂ ਐਜ਼ ਕੈਂਡੀਡੇਟ ਆਂਦੇ ਸੀ, ਅ- ਅੱਜ ਹਮੇਸ਼ਾ ਵੋਟਰ ਆਂਦੇ ਸੀ, ਅੱਜ ਕੈਂਡੀਡੇਟ ਦੇ ਰੂਪ ਚ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਤੋਲ ਕੇ ਰੱਖ ਦੋ, ਤੋਲ ਕੇ ਰੱਖੋ, ਜਿਹੜਾ ਸਹੀ ਆ ਉਹਨੂੰ ਵੋਟ ਪਾਓ।
ਲੁਧਿਆਣੇ ਦੇ ਵਿੱਚ ਅੱਜ ਵੀ ਮਸਲੇ ਬੇਸਿਕ ਉਹੀ ਨੇ ਘੁੰਮਣ ਸਰ, ਅੱਜ ਵੀ ਬੇਸਿਕ ਮਸਲੇ ਉਹੀ ਨੇ, ਸੜਕ, ਪਾਣੀ, ਬਿਜਲੀ, ਸਫਾਈ।
ਭਾਈ ਮੈਨੂੰ ਵੋਟ ਪਾਓ।
ਤੁਹਾਨੂੰ ਲੱਗਦਾ ਕਿ ਇਹ ਹੋ ਪਾਏਗਾ ਅਗਰ ਤੁਸੀਂ ਆਂਦੇ ਹੋ ਤੇ?
ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਇਹ ਇਲੈਕਸ਼ਨ ਜਿੱਤਾਂਗੇ, ਕਿਉਂਕਿ ਮੈਂ ਬਹੁਤ ਵਾਰੀ ਵੋਟ ਵੋਟ ਦੀ ਅਪੀਲ ਕਰ ਚੁੱਕਾ। ਵੋਟ ਲਵਾਂਗੇ, ਜਿੱਤਾਂਗੇ ਤੇ ਜਿੰਨਿਆਂ ਵੀ ਇਸ਼ੂਜ਼ ਹੈਗੇ ਆ ਤੁਹਾਨੂੰ ਡੇਢ ਸਾਲ ਦੇ ਵਿੱਚ ਵਿੱਚ ਹੱਲ ਕਰਕੇ ਦਿਖਾਵਾਂ, ਕਿਉਂਕਿ ਡੇਢ
ਲੇਕਿਨ ਸਰਕਾਰ ਕਹਿੰਦੀ ਆਈ ਹੈ ਕਿ ਸ-
ਸਰਕਾਰ ਕਹਿੰਦੇ, ਸਰਕਾਰ ਤਾਂ ਉਹੀ ਹੈ। ਕੇਜਰੀਵਾਲ ਸਾਹਿਬ ਦਾ ਪੱਚੀ ਦਾ ਬਿਆਨ ਆ ਪਹਿਲੇ ਕਿਸੇ ਹੋਰ ਸਟੇਟ ਦੇ ਵਿੱਚ, ਕਹਿੰਦੇ ਜੀ ਉਹ ਜਿਹੜਾ ਪਾਵਰ ਪੂਰ ਕੋਈ ਨਹੀਂ ਹੁੰਦੀ, ਹਰ ਇੱਕ ਕੋਲ ਰਾਈਟ ਹੁੰਦਾ। ਆਪਣੇ ਇੱਥੇ ਕਹਿੰਦੇ ਜੀ ਸਾਡਾ ਜਿਤਾਓ ਤੇ ਇਹਨੂੰ ਦੇ। It's all this thing. ਇਹਨਾਂ ਨੂੰ ਕਾਨੂੰਨ ਦਾ ਨਹੀਂ ਪਤਾ, ਇਹਨਾਂ ਨੂੰ ਲਾਅ ਦਾ ਨਹੀਂ ਪਤਾ। ਇਹ ਸਾਰੇ ਦੇ ਸਾਰੇ ਜਿਹੜੇ ਨਾ ਇੱਥੋਂ ਖਾਲੀ ਨੇ ਉੱਪਰੋਂ। ਸਾਨੂੰ ਲਾਅ ਦਾ ਪਤਾ, ਸਾਨੂੰ ਕਨਸਟੀਟਿਊਸ਼ਨ ਦਾ ਪਤਾ। ਸਾਰੇ ਜਿਹੜੇ ਹੁੰਦੇ ਆ ਨਾ ਐਮ ਐਲ ਏਜ਼, ਉਹਨਾਂ ਕੋਲ ਇਕੁਅਲ ਰਾਈਟ ਹੁੰਦਾ, ਮਿਨਿਸਟਰ ਕੋਲ ਇਕੁਅਲ ਰਾਈਟ ਹੁੰਦੇ ਆ। ਜੇ ਇਕੁਅਲ ਰਾਈਟ ਹੈਗੇ ਆ ਤੇ ਸਾਨੂੰ ਪਤਾ ਅਸੀਂ ਕਿਵੇਂ ਲੈਣੇ ਹੈਗੇ ਆ। Thank you ma'am.
ਹਲੇ ਪਏ ਸਰਕਾਰ ਦੇ, ਜੇ ਤੁਸੀਂ ਜਿੱਤਦੇ ਹੋ ਤਾਂ ਕਿਸ ਤਰੀਕੇ ਨਾਲ ਅੱਗੇ ਕੰਮ ਹੋਣਗੇ?
ਮੈਂ ਆਲਰੇਡੀ ਸਾਰਾ ਕੁਝ ਦੱਸ ਚੁੱਕਾ।
ਇਹ ਪਹਿਲਾਂ ਪਹਿਲੇ ਦੂਜੀ ਮੀਡੀਆ ਨੂੰ ਦੱਸਿਆ ਸੀਗਾ ਜੀ।
ਨਹੀਂ, ਸੁਣ ਲਓ, ਸੁਣ ਲਓ ਜੀ, ਮੈਨੂੰ ਨਹੀਂ ਪਤਾ ਤੁਸੀਂ ਨਵੇਂ ਮੀਡੀਆ ਨਹੀਂ, ਤੁਸੀਂ ਪੁਰਾਣੇ ਮੀਡੀਆ ਹੋ। ਮੈਂ ਜਿਹੜੇ ਕੰਮ ਹੈਗੇ, ਜਿੰਨੇ ਵੀ ਕੰਮ ਹੈਗੇ ਆ, ਚਾਹੇ ਲਾਅ ਐਂਡ ਆਰਡਰ ਦਾ ਹੈਗਾ ਵਾ, ਚਾਹੇ ਇਕੋਨਮੀ ਦਾ ਹੈਗਾ ਵਾ, ਚਾਹੇ ਇੰਡਸਟਰੀ ਦਾ ਹੈਗਾ, ਚਾਹੇ ਟ੍ਰੇਡ ਦਾ ਹੈਗਾ ਵਾ, ਚਾਹੇ ਆਪਾਂ ਕਹਿੰਦੇ ਆ ਪਬਲਿਕ ਸੇਫਟੀ ਦਾ ਹੈਗਾ, ਸੈਨੀਟੇਸ਼ਨ ਦਾ ਹੈਗਾ, ਬੁੱਢੇ ਨਾਲੇ ਦਾ ਹੈਗਾ, ਆਪਣਾ ਸਿਟੀ ਸੈਂਟਰ ਦਾ ਹੈਗਾ, ਔਰ ਸਭ ਤੋਂ ਵੱਡੀ ਗੱਲ ਇਲੈਕਟ੍ਰਿਸਿਟੀ ਦਾ ਹੈਗਾ ਵਾ। ਸਾਰੇ ਦੇ ਸਾਰੇ ਜਿਹੜੇ ਹੈਗੇ ਮਸਲੇ ਨਾ, ਇਹਦਾ ਹੱਲ ਕਰਕੇ ਦਿਖਾਵਾਂਗੇ। ਔਰ ਤੁਹਾਨੂੰ ਦੱਸਾਂ, ਹੁਣ ਸ਼ੁਰੂ ਕਰਾਂਗੇ ਤੇ ਸਤਾਈ ਦੇ ਵਿੱਚ ਸਰਕਾਰ ਆਉਣ ਤੇ Punjab Punjab ਨੂੰ ਫਿਰ ਨੰਬਰ ਇੱਕ ਦਾ ਸੂਬਾ ਬਣਾਵਾਂਗੇ। Punjab ਨੂੰ ਫਿਰ ਨੰਬਰ ਇੱਕ ਦਾ ਸੂਬਾ ਬਣਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਮੇਰਾ।
ਧੰਨਵਾਦ, ਧੰਨਵਾਦ, ਧੰਨਵਾਦ। ਵੋਟ ਪੋਲ ਕਰਨੀ ਹੈ।
ਹਾਂਜੀ, ਚੋਰ ਨੇ ਸਾਰੇ, ਠੱਗ ਨੇ, ਇਹ ਸਾਰੇ ਠੱਗ ਨੇ, ਇਹਨਾਂ ਦਾ ਕੰਮ ਹੀ ਠੱਗੀ ਮਾਰਨਾ।
ਆ।
ਸੋ ਮੈਂ ਇਹਦੇ ਬਾਰੇ ਕੋਈ ਨਹੀਂ ਕਹਿਣਾ, ਇਹ ਠੱਗ ਨੇ ਸਾਰੇ। ਇਹਨੇ।